ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਰਾਤ ਨੂੰ ਆਟਾ ਗੁੰਨਦੇ ਸਮੇਂ ਮੇਰੀਆਂ ਬੀਬੀਆਂ ਭੈਣਾਂ ਇਹ ਬੋਲ ਕੇ ਆਟਾ ਗੁੰਨਣ, ਫਿਰ ਦੇਖੋ ਕਿਵੇਂ ਚਮਤਕਾਰ ਹੁੰਦਾ। ਮੇਰੀਆਂ ਭੈਣਾਂ ਮਾਤਾਵਾਂ ਇਹ ਗੱਲ ਆਪਣੇ ਦਿਮਾਗ ਵਿੱਚ ਸੈੱਟ ਕਰ ਲੈਣ ਕਿ ਜਿਵੇਂ ਹੀ ਆਪਾਂ ਰਸੋਈ ਦੇ ਵਿੱਚ ਆਟੇ ਨੂੰ ਪਾਣੀ ਪਾ ਕੇ ਗੁੰਨਿਆ ਗਿਆ ਆਟਾ ਇੱਕ ਰੂਪ ਲੈ ਲੈਂਦਾ ਹੈ, ਜਿਵੇਂ ਉਹ ਅਲੱਗ-ਅਲੱਗ ਹੋਇਆ ਆਟਾ ਇਕੱਠਾ ਹੋ ਗਿਆ, ਉਵੇਂ ਹੀ ਆਪਾਂ ਆਪਣੇ ਪਰਿਵਾਰ ਨੂੰ, ਰਿਸ਼ਤਿਆਂ ਨੂੰ ਇਕੱਠਾ ਕਰਨਾ ਹੈ। ਜਿਹੜਾ ਆਪਣਾ ਮਨ ਚੁਗਲੀਆਂ ਕਰਕੇ ਫਟ ਚੁੱਕਿਆ ਵਾ, ਆਪਾਂ ਉਸ ਮਨ ਨੂੰ ਇਕੱਠਾ ਕਰਨਾ ਵਾ। ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ ਕਿ ਇੱਕ ਬੀਬੀ ਦੇ ਹੱਥ ਵਿੱਚ, ਇੱਕ ਔਰਤ ਦੇ ਹੱਥ ਵਿੱਚ ਇੰਨੀ ਕਲਾ ਕਿ ਉਹ ਪੂਰੇ ਪਰਿਵਾਰ ਨੂੰ ਜੋੜ ਕੇ ਵੀ ਰੱਖ ਸਕਦੀ ਹੈ ਤੇ ਪੂਰੇ ਪਰਿਵਾਰ ਨੂੰ ਰੋਲ ਕੇ ਵੀ ਰੱਖ ਸਕਦੀ ਹੈ, ਤੋੜ ਕੇ ਵੀ ਰੱਖ ਸਕਦੀ ਹੈ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਕਈ ਘਰਾਂ ਵਿੱਚ ਇੱਦਾਂ ਦੀਆਂ ਬੁੜੀਆਂ ਹੁੰਦੀਆਂ ਜੋ ਘਰ ਨੂੰ ਤੋੜ ਦਿੰਦੀਆਂ ਤੇ ਕੁਛ ਇੱਦਾਂ ਦੀਆਂ ਹੁੰਦੀਆਂ ਜੋ ਘਰ ਨੂੰ ਜੋੜ ਦਿੰਦੀਆਂ। ਕਈ ਜਿਉਂਦੇ ਜੀ ਘਰ ਨੂੰ ਸਵਰਗ ਬਣਾ ਦਿੰਦੀਆਂ ਤੇ ਕਈ ਜਿਉਂਦੇ ਜੀ ਹੀ ਘਰ ਨੂੰ ਨਰਕ ਬਣਾ ਦਿੰਦੀਆਂ। ਇਹ ਵੀ ਗੱਲ ਆ ਕਿ ਪਰਿਵਾਰਿਕ ਦੇ ਮੈਂਬਰ ਹੀ ਇੱਦਾਂ ਦੇ ਹੁੰਦੇ ਆ ਜੋ ਇਕੱਠੇ ਰਹਿਣਾ ਨਹੀਂ ਚਾਹੁੰਦੇ। ਆਪਾਂ ਸਾਰਿਆਂ ਨੂੰ ਇੱਕ ਤੱਕੜੀ ਵਿੱਚ ਨਹੀਂ ਤੋਲ ਸਕਦੇ। ਮਹਾਂਪੁਰਖਾਂ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਕੋਈ ਬੀਬੀ, ਭੈਣ, ਔਰਤ ਪ੍ਰਸ਼ਾਦਾ ਪਾਣੀ ਤਿਆਰ ਕਰੇ, ਉਹ ਪ੍ਰਸ਼ਾਦਾ ਪਾਣੀ ਤਿਆਰ ਕਰਦੀ ਕਰਦੀ, ਆਟਾ ਗੁੰਨਦੇ ਸਮੇਂ, ਰੋਟੀ ਬਣਾਉਂਦੇ ਸਮੇਂ ਸਤਿਨਾਮ ਵਾਹਿਗੁਰੂ ਦਾ ਜਾਪ ਜ਼ਰੂਰ ਕਰੇ, ਕਿਉਂਕਿ ਜਦੋਂ ਸਤਿਨਾਮ ਵਾਹਿਗੁਰੂ ਦਾ ਜਾਪ ਹੋਇਆ, ਪੂਰਾ ਪ੍ਰਸ਼ਾਦਾ ਬਣਿਆ, ਉਸ ਵਿੱਚ ਪਰਮਾਤਮਾ ਦਾ ਹੱਥ ਹੁੰਦਾ ਵਾ ਤੇ ਜਿਵੇਂ ਹੀ ਉਹ ਪ੍ਰਸ਼ਾਦਾ ਪਾਣੀ ਸਾਰੇ ਛਕਦੇ ਆ, ਉਹਨਾਂ ਵਿੱਚ ਬਾਣੀ ਦੀ ਮਿਠਾਸ ਹੁੰਦੀ ਹੈ। ਜਿਵੇਂ ਜਿਵੇਂ ਪ੍ਰਸ਼ਾਦਾ ਉਹਨਾਂ ਦੇ ਅੰਦਰ ਜਾਊਗਾ, ਉਵੇਂ ਉਵੇਂ ਬਾਣੀ ਦੀ ਮਿਠਾਸ ਉਹਨਾਂ ਦੇ ਅੰਦਰ ਜਾਊਗੀ, ਉਹ ਬਾਣੀ ਨਾਲ ਵੱਧ ਤੋਂ ਵੱਧ ਜੁੜਨਗੇ। ਪਰ ਅੱਜ ਕੱਲ੍ਹ ਦੇ ਟਾਈਮ ਵਿੱਚ ਬੀਬੀਆਂ ਗੁਰਬਾਣੀ ਨਹੀਂ ਸੁਣਦੀਆਂ, ਸਤਿਨਾਮ ਵਾਹਿਗੁਰੂ ਦਾ ਜਾਪ ਨਹੀਂ ਕਰਦੀਆਂ, ਨਾਟਕ ਵੇਖਦੀਆਂ ਵੇਖਦਿਆਂ ਹੀ ਅੱਜ ਕੱਲ੍ਹ ਬੀਬੀਆਂ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ। ਇਹੋ ਜਿਹਾ ਟਾਈਮ ਆ, ਬੀਬੀਆਂ ਪ੍ਰਸ਼ਾਦੇ ਪਾਣੀ ਬਿਨਾਂ ਰਹਿ ਸਕਦੀਆਂ ਪਰ ਨਾਟਕ ਵਲੋਗ ਦੇਖੇ ਬਿਨਾਂ ਨਹੀਂ ਰਹਿ ਸਕਦੀਆਂ। ਅਸੀਂ ਇੱਕ ਪ੍ਰਸ਼ਾਦਾ ਬਣਾਉਂਦੀ ਭੈਣ ਦੇਖੀ ਜੋ ਕਿ ਪ੍ਰਸ਼ਾਦਾ ਤਿਆਰ ਕਰਨ ਲੱਗ ਗਈ। ਉਹ ਭੈਣ ਇੱਕ ਪੇੜਾ ਕੀਤਾ, ਇੱਕ ਰੋਟੀ ਤਵੇ 'ਤੇ ਪਾਤੀ, ਆ ਕੇ ਟੀ ਵੀ ਮੂਹਰੇ ਖੜ੍ਹ ਗਈ। ਮੁੜ ਕੇ ਰੋਟੀ ਥੱਲ ਜਦੋਂ ਰੋਟੀ ਥੱਲਣ ਗਈ, ਉਦੋਂ ਰੋਟੀ ਮੱਚ ਗਈ। ਹਾਂ, ਬਸ ਸੀਰੀਅਲ ਮਿਸ ਨਾ ਹੋਵੇ, ਨਾਟਕ ਨਾ ਦੇਖਣਾ ਮਿਸ ਹੋਵੇ, ਪ੍ਰਸ਼ਾਦਾ ਭਾਵੇਂ ਮੱਚ ਹੀ ਜਾਵੇ। ਸਿਆਣੇ ਕਹਿੰਦੇ ਆ, ਜਿਹੋ ਜਿਹਾ ਖਾਈਏ ਅੰਨ, ਉਹੋ ਜਿਹਾ ਬਣ ਜੇ ਮਨ। ਹੁਣ ਚੁਗਲੀ ਵਾਲਾ ਸੀਰੀਅਲ ਦੇਖ ਕੇ ਫਿਰ ਮਨ ਵੀ ਉੱਦਾਂ ਦਾ ਹੀ ਬਣਨਾ। ਸਾਰਿਆਂ ਦੇ ਅੱਡੋ ਅੱਡੀ ਮਨ ਹੋ ਜਾਂਦੇ ਆ, ਕਿਸੇ ਦਾ ਮੂੰਹ ਕਿਵੇਂ ਹੋ ਜਾਂਦਾ, ਕਿਸੇ ਦਾ ਕਿਵੇਂ ਹੋ ਜਾਂਦਾ। ਇਹ ਹੋਣਾ ਵੀ ਚਾਹੀਦਾ, ਇਹ ਜਾਇਜ਼ ਆ, ਕਿਉਂਕਿ ਚੁਗਲੀਆਂ ਦਾ ਪ੍ਰਸ਼ਾਦਾ ਖਾਧਾ, ਲੜਾਈ ਝਗੜੇ ਵੇਖ ਵੇਖ ਕੇ, ਨਾਟਕ ਵੇਖ ਵੇਖ ਕੇ ਪ੍ਰਸ਼ਾਦਾ ਪਕਾਇਆ, ਸਾਰਾ ਪ੍ਰਭਾਵ ਤੁਹਾਡੇ ਪ੍ਰਸ਼ਾਦੇ 'ਤੇ ਪੈ ਗਿਆ ਤੇ ਖਾਣ ਵਾਲੇ 'ਤੇ ਪੈ ਗਿਆ, ਤੇ ਉਹ ਫਿਰ ਉਹੋ ਜਿਹਾ ਹੀ ਬਣਨਾ।
ਆਪਾਂ ਨੂੰ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਆ। ਇਹ ਕਿਸੇ ਤੇ ਤਰਕ ਤਵਾ ਨਹੀਂ ਲਾਇਆ। ਬਸ ਸਾਰੀਆਂ ਭੈਣਾਂ ਨੂੰ, ਬੀਬੀਆਂ ਨੂੰ ਬੇਨਤੀ ਹੈ, ਜਦੋਂ ਵੀ ਤੁਸੀਂ ਰੋਟੀ ਪਕਾਓ, ਆਟਾ ਗੁੰਨੋ, ਤਾਂ ਵਾਹਿਗੁਰੂ ਸਤਿਨਾਮ ਵਾਹਿਗੁਰੂ ਦਾ ਜਾਪ ਜ਼ਰੂਰ ਕਹੋ, ਜਾਂ ਤੁਸੀਂ ਮੂਲ ਮੰਤਰ ਪੜ੍ਹ ਲਓ, ਜਾਂ ਤੁਹਾਨੂੰ ਪਹਿਲੀ ਪੌੜੀ ਆਉਂਦੀ ਹੈ ਜਪਜੀ ਸਾਹਿਬ ਦੀ, ਰਹਿਰਾਸ ਦੀ ਆਉਂਦੀ ਹੈ, ਤੁਸੀਂ ਉਹੀ ਪੜ੍ਹ ਲਓ। ਇਹਦੇ ਨਾਲ ਆਪਦਾ ਮਨ ਵੀ ਸ਼ਾਂਤ ਰਹੇਗਾ ਅਤੇ ਪੂਰੇ ਪਰਿਵਾਰ ਦਾ ਮਾਹੌਲ ਵਧੀਆ ਹੋਵੇਗਾ ਅਤੇ ਘਰ ਵਿੱਚ ਬਰਕਤ ਆਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।